ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸ਼ੁਰੂ ਵਿੱਚ ਕੋਈ ਬੱਚਾ ਵੀ ਸਕੂਲ ਖੁਸ਼ੀ ਨਾਲ ਨਹੀਂ ਜਾਂਦਾ, ਕਿਉਂਕਿ ਉੱਥੇ ਉਸਦਾ ਮਨ ਨਹੀਂ ਲੱਗਦਾ, ਪਰ ਹੌਲੀ-ਹੌਲੀ ਮਾਂ-ਬਾਪ ਪੜ੍ਹਾਈ ਦੇ ਫਾਇਦੇ ਸਮਝਾਉਂਦੇ ਹਨ ਤੇ ਬੱਚੇ ਆਪਣੇ ਆਪ ਸਕੂਲ ਜਾ ਕੇ ਪੜ੍ਹਨ ਲਈ ਰਾਜ਼ੀ ਹੋ ਜਾਂਦੇ ਹਨ। ਸਕੂਲ ਵਿੱਚ ਵੀ ਪੜ੍ਹਾਈ ਦਾ ਸ਼ੌਂਕ ਪੈਦਾ ਕਰਨ ਲਈ ਕਈ ਤਰ੍ਹਾਂ ਦੇ ਢੰਗ ਅਪਣਾਏ ਜਾਂਦੇ ਹਨ। ਇਹ ਤੇ ਨਹੀਂ ਹੁੰਦਾ ਕਿ ਬੱਚਾ 2-3 ਦਿਨ ਰੋਏ ਤੇ ਮਾਂ-ਪਿਓ ਉਸ ਨੂੰ ਸਕੂਲ ਤੋਂ ਹੀ ਉਠਾ ਲੈਣ। ਬੱਚੇ ਨੂੰ ਸਕੂਲ ਭੇਜਣ ਲਈ ਕਈ ਤਰ੍ਹਾਂ ਦੇ ਢੰਗ ਅਪਣਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਜਦੋਂ ਅਸੀਂ ਇਸ ਬੰਨੇ ਤੁਰਦੇ ਹਾਂ ਤਾਂ ਸ਼ੁਰੂ ਵਿੱਚ ਨੀਂਦਰ, ਆਲਸ, ਮਨ ਦਾ ਅੱਕ ਜਾਣਾ, ਇਹ ਚੀਜ਼ਾਂ ਦੇ ਤੰਗ ਕਰਨ ਦੀ ਸਾਧਨਾ ਨੂੰ ਛੱਡ ਦੇਣਾ, ਇਹ ਕੋਈ ਰਸਤਾ ਨਹੀਂ। ਲੱਗੇ ਰਹਿਣਾ ਹੀ ਦਵਾ ਹੈ। ਦਿਲ ਟਿਕੇ ਜਾਂ ਨਾ ਟਿਕੇ, ਨਾਮ ਬਾਣੀ ਨਹੀਂ ਛੱਡਣੀ। ਜੇ ਲੱਗੇ ਰਹੋਗੇ ਉਹਨਾਂ ਲਈ ਉਹ ਸਮਾਂ ਆਏਗਾ ਜਦੋਂ ਮਨ ਦਾ ਟਿਕਾਉ ਵੀ ਪ੍ਰਾਪਤ ਹੋ ਜਾਵੇਗਾ। ਜੇ ਤੁਰੇ ਰਹਿਣਗੇ, ਭਾਵੇਂ ਮੱਧਮ ਚਾਲ ਹੀ ਸਹੀ, ਉਹਨਾਂ ਤਾਂ ਮੰਜ਼ਿਲ ਤੇ ਪਹੁੰਚਣ ਦੀ ਆਸ ਹੋ ਸਕਦੀ ਹੈ। ਪਰ ਜਿਨ੍ਹਾਂ ਤੇ ਰਸਤਾ ਹੀ ਛੱਡ ਦਿੱਤਾ, ਉਹ ਤਾਂ ਫਿਰ ਸਦਾ ਲਈ ਕੁਸ ਗਏ। ਮਨ ਦਾ ਸੁਭਾਅ ਹੈ ਕਿ ਉਹ ਰਸ ਲੱਭਦਾ ਹੈ। ਜਿਸ ਕੰਮ ਵਿੱਚ ਰਸ ਨਾ ਆਵੇ, ਉਸ ਨੂੰ ਜਲਦੀ ਅੱਕ ਜਾਂਦਾ ਹੈ। ਸਿਮਰਨ ਪਹਿਲਾਂ ਮੈਲ ਕੱਟਦਾ ਹੈ, ਇਸ ਲਈ ਪਹਿਲਾਂ ਇਸ ਵਿੱਚ ਮਨ ਨਹੀਂ ਲੱਗਦਾ। ਜਦੋਂ ਮਨ ਨਿਰਮਲ ਹੋ ਜਾਂਦਾ ਹੈ, ਫਿਰ ਸਿਮਰਨ ਵਿੱਚ ਰਸ ਆਉਣ ਲੱਗ ਜਾਂਦਾ ਹੈ। ਇਹ ਛੱਡਣ ਨੂੰ ਜੀ ਨਹੀਂ ਕਰਦਾ। ਕਈ ਕਹਿ ਦਿੰਦੇ ਹਨ, ਜੇ ਮਨ ਨਹੀਂ ਜੁੜਦਾ ਤਾਂ ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਕੀ ਫਾਇਦਾ? ਮਨ ਜੁੜੇ ਨਾ ਜੁੜੇ, ਸ਼ਬਦ ਅਭਿਆਸ ਵਿੱਚ ਬੈਠਿਆ ਕਰੋ। ਜਦ ਤੱਕ ਪੁੰਨ ਘੱਟ ਨੇ, ਮਨ ਨਹੀਂ ਜੁੜਦਾ। ਪੁੰਨ ਵੱਧਦਿਆਂ ਹੀ ਮਨ ਜੁੜਨਾ ਸ਼ੁਰੂ ਹੋ ਜਾਵੇਗਾ। ਜੇ ਛੱਡ ਦਿਆਂਗੇ, ਫਿਰ ਪੁੰਨ ਕਿਸ ਤਰ੍ਹਾਂ ਵਧਣਗੇ? ਜਿਵੇਂ ਧਰਤੀ ਵਿੱਚ ਬੀਜ ਉਲਟਾ ਪਾ ਦਿਓ ਚਾਹੇ ਸਿੱਧਾ ਪਾ ਦਿਓ, ਉਗਦਾ ਸਿੱਧਾ ਹੀ ਹੈ। ਤੁਸੀਂ ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਯਤਨ ਕਰੋ, ਰੀਝ ਕੇ ਕਰੋ, ਲੇਕਿਨ ਜੇ ਖਿੱਚ ਕੇ ਵੀ ਕਰੋਗੇ ਤਾਂ ਵੀ ਕੁਝ ਨਾ ਕੁਝ ਦੇ ਕੇ ਹੀ ਜਾਵੇਗਾ। ਤੁਲਸੀ ਹਰ ਹਰ ਕੀਜੀਏ, ਭਾਵੇਂ ਰੀਝ ਕੇ ਖੀਜ, ਜਿਉ ਧਰਤੀ ਮੇ ਹਰਾ ਹੋਈ ਉਲਟਾ ਪੁਲਟਾ ਬੀਜ। ਜਿਵੇਂ ਅੱਗ ਦਾ ਕੰਮ ਹੈ ਸਾੜਨਾ, ਉਸ ਵਿੱਚ ਕਿਸੇ ਤਰੀਕੇ ਵੀ ਕੋਈ ਚੀਜ਼ ਪਾ ਦਿਓ, ਉਸਨੇ ਉਸ ਨੂੰ ਸਾੜ ਹੀ ਦੇਣਾ ਹੈ। ਤਿਵੇਂ ਹੀ ਬਾਣੀ ਦਾ ਕੰਮ ਹੈ ਪਾਪਾਂ ਨੂੰ ਸਾੜਨਾ। ਭਾਵੇਂ ਕਿਸੇ ਤਰ੍ਹਾਂ ਵੀ ਪੜ੍ਹੀਏ, ਉਸਨੇ ਸਾਡੇ ਪਾਪਾਂ ਨੂੰ ਸਾੜ ਹੀ ਦੇਣਾ ਹੈ। ਇੱਕ ਅਵਸਥਾ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ 16ਵੀਂ 17ਵੀਂ ਅਸ਼ਟਪਦੀ ਆਈ ਤੇ ਮਨ ਅੱਕਿਆ ਪਿਆ ਹੈ ਕਿ ਕਦੋਂ ਸਮਾਪਤੀ ਹੋਵੇਗੀ, ਤੇ ਇੱਕ ਅਵਸਥਾ ਹੈ ਸ੍ਰੀ ਸੁਖਮਨੀ ਸਾਹਿਬ ਪੜ੍ਹਨ ਵਿੱਚ ਰਸ ਆਉਣ ਲੱਗ ਪਿਆ। ਪਾਠ ਦੀ ਸਮਾਪਤੀ ਤੋਂ ਬਾਅਦ ਕੰਮ ਤੇ ਜਾਣ ਦਾ ਸਮਾਂ ਹੋ ਗਿਆ, ਪਰ ਮਨ ਕਰਦਾ ਹੈ ਕਿ ਹੋਰ ਬੈਠਾਂ। ਦੁਨਿਆਵੀ ਡਿਊਟੀ ਕਾਰਨ ਆਪਣੇ ਨੇਮ ਤੋਂ ਉੱਠੇ, ਪਰ ਮਨ ਨਹੀਂ ਕਰ ਰਿਹਾ। ਇੱਕ ਹੈ ਮਨ ਦਾ ਅੱਕਣਾ, ਇੱਕ ਹੈ ਰਸ ਆ ਗਿਆ। ਸਾਡਾ ਰਸ ਦਾ ਹੱਕ ਕਿੱਥੇ ਹੈ? ਇਹ ਹੈ ਗੁਰੂ ਕਦੀ ਕਦੀ ਝਲਕਾਰੇ ਮਾਰ ਕੇ ਦਿੰਦਾ ਹੈ ਤਾਂ ਇਹ ਕਿਧਰੇ ਬੱਚੇ ਡੋਲ ਨਾ ਜਾਣ। ਬੰਦੇ ਦਾ ਧਰਮ ਹੈ ਭਜਨ ਕਰਨਾ, ਰਸ ਵਾਹਿਗੁਰੂ ਦੇ ਰਸ ਵਿੱਚ ਹੈ। ਅਜੇ ਤਾਂ ਯੁੱਧ ਹੈ, ਨਾਮ ਦੇ ਗੋਲੇ ਮਾਰ ਕੇ ਮਾਇਆ ਦੇ ਮੈਲ ਦੇ ਘਬਰਾ ਦੇ ਗੁਬਾਰ ਦੇ ਮੋਰਚੇ ਤੋੜਨੇ ਹਨ। ਦਬਦਬਾ ਗੋਲੇ ਵਰਸਦੇ ਰਹਿਣ ਤੇ ਵੈਰੀ ਦੇ ਕੰਗਰੇ ਢਹਿੰਦੇ ਰਹਿਣ। ਯੁੱਧ ਕੀ ਤੇ ਰਸ ਕੀ? ਅਸੀਂ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਦੇ ਓਟ ਆਸਰੇ ਨਾਲ ਨਾਮ ਜਪ ਜਪ ਕੇ ਇਹਨਾਂ ਵਿਕਾਰਾਂ ਤੇ ਫਤਿਹ ਪਾਉਣੀ ਹੈ ਤੇ ਫਿਰ ਰਸ ਦੀ ਪ੍ਰਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।